ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿਊਸ ਪਿੰਡ ਗਲੋਟੀ ਦੇ ਵਿੱਚ ਇਸ ਟਾਈਮ ਮੌਜੂਦ ਆ। ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੋਗਾ ਲੱਗਦੀ ਆ। ਜਦੋਂ ਤੁਸੀਂ ਮੋਗੇ ਤੋਂ ਜਲੰਧਰ ਵਾਲੇ ਪਾਸੇ ਨੂੰ ਵਧੋਗੇ ਤਾਂ ਲੁਹਾਰਾ ਚੌਂਕ ਤੋਂ ਕੋਟ ਈਸੇ ਖਾਂ ਵਾਲਾ ਰੋਡ ਪੈ ਕੇ ਉਸ ਰੋਡ ਦੇ ਉੱਤੇ ਪਿੰਡ ਗਗੜਾ ਆਊਗਾ ਤੇ ਗਗੜੇ ਪਿੰਡ ਤੋਂ ਜਿਹੜੀ ਥੋੜੀ ਜਿਹੀ ਨਹਿਰ ਪਾਰ ਕਰਨ ਤੋਂ ਬਾਅਦ ਇੱਕ ਸੜਕ ਪਾੜਦੀ ਆ, ਉਹ ਸਿੱਧੀ ਪਿੰਡ ਗਲੋਟੀ ਦੇ ਵਿੱਚ ਲੈ ਕੇ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਬਾਈ ਹੁਣਾਂ ਦੇ ਕੋਲੇ ਬਹੁਤ ਟੌਪ ਕਲਾਸ ਆ, ਪਰ ਘਰੇਲੂ ਇੱਕ ਪਰਿਵਾਰ ਦੇ ਵਿੱਚੋਂ ਜੀ ਆ ਜਿਹੜਾ ਕਿ ਫੋਰਨ ਕੰਟਰੀ ਦੇ ਵਿੱਚ ਜਾ ਰਿਹਾ ਥੋੜੇ ਸਮੇਂ ਦੇ ਵਿੱਚ, ਤੇ ਉਹਦਾ ਜਿਹੜੇ ਕਾਗਜ਼ ਵਗੈਰਾ ਨਿਕਲੇ ਹੋਏ ਆ, ਇਸ ਕਰਕੇ ਫਿਰ ਬਾਈ ਹੁਣਾਂ ਨੇ ਸੋਚਿਆ ਵੀ ਕਿਸੇ ਤੋਂ ਫੜਨ ਫੜਾਉਣ ਨਾਲੋਂ ਆਪਾਂ ਆਪਣੇ ਜਾਨਵਰ ਸੇਲ ਕਰ ਦਿੰਦੇ ਆ, ਕਿਉਂਕਿ ਜਾਨਵਰ ਤਾਂ ਫਿਰ ਮਿਲ ਜਾਣਗੇ ਜਦੋਂ ਜੇਬ 'ਚ ਪੈਸਾ ਹੋਊਗਾ, ਤੇ ਆਪਾਂ ਵਿਆਜ ਵੂਜ ਭਰਨ ਨਾਲੋਂ ਆਪਾਂ ਆਪਦੇ ਜਾਨਵਰ ਸੇਲ ਕਰ ਦਿੰਦੇ ਆ। ਤਿੰਨ ਮੱਝਾਂ ਦਿਖਾਊਂਗਾ, ਤਿੰਨੇ ਤਿਆਰ ਦੁੱਧ ਵਾਲੀਆਂ, ਚੰਗੇ ਦੁੱਧ ਵਾਲੀਆਂ ਸੂਈਆਂ ਸਵਾਈਆਂ। ਆਜੋ ਕਰਦੇ ਆ ਗੱਲਬਾਤ, ਮਿਲਦੇ ਆ ਭਰਾ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵੀਰੇ ਵਧੀਆ, ਬਹੁਤ ਵਧੀਆ, ਤੁਸੀਂ ਆਪਣਾ ਸੁਣਾਓ?
ਸਿਹਤਾਂ ਤੇ ਪਰਿਵਾਰ ਬਾਈ?
ਬਾਈ ਠੀਕ ਠਾਕ ਜੀ।
ਅੱਛਾ ਵੀਰੇ, ਨਾਮ ਦੱਸ ਦਈਏ ਬਾਈ ਇੱਕ ਵਾਰੀ।
ਮੇਰਾ ਨਾਮ ਜੀ ਸਿੱਧਾ ਸੁਖਵੀਰ, ਪਿੰਡ ਸੁੱਖਾ ਕਹਿੰਦੇ ਆ।
ਠੀਕ ਹੈ ਵੀਰੇ, ਸੁੱਖਾ ਕਹਿੰਦੇ ਪਿੰਡ ਦੇ ਵਿੱਚ ਹੈ।
ਹਾਂਜੀ।
ਸੁਖਵੀਰ ਵੀਰੇ, ਫਿਰ ਜਾਨਵਰ ਸਾਰੇ ਚੰਗੇ ਦੁੱਧ ਵਾਲੇ ਆ?
ਹਾਂ ਵੀਰੇ, ਸਾਰੇ ਆਪਣੇ ਦੁੱਧ ਪਾਉਣ ਨੂੰ ਰੱਖੇ ਆ ਘਰੇ, ਸਾਰੇ ਦੁੱਧ ਵਾਸਤੇ ਸੀ ਇਹ।
ਠੀਕ ਆ।
ਆਪਾਂ ਕਿਹੜਾ ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਆਪਣਾ ਘਰੇ ਦੁੱਧ ਹੀ ਲਾਈਆਂ ਸੀ ਮੱਝਾਂ।
ਠੀਕ ਹੈ ਵੀਰੇ, ਕਾਰਨ ਕੀ ਬਣ ਗਿਆ ਫਿਰ ਵੇਚਣ ਦਾ?
ਹੂੰ। ਕਾਰ ਵੀਰੇ ਆਪਣਾ ਬੇਲੀ ਇੱਕ ਬਾਹਰ ਜਾ ਰਿਹਾ ਵਾ ਤੇ ਉਹਦੇ ਲਈ ਥੋੜੀ ਜਿਹੀ ਲੋੜ ਸੀ, ਮੈਂ ਆਖਿਆ ਵੀ ਆਪਣੇ ਡੰਗਰ ਕਿਉਂ ਨਾ ਵੀ ਅਸੀਂ ਕੱਢ ਲਈਏ, ਹੋਰ ਕਿਤੋਂ ਮੰਗਣ ਮੰਗਾਉਣ ਨਾਲ।
ਠੀਕ ਆ। ਹਾਂ ਵੀ ਫਿਰ ਪੈਸੇ ਹੋਏ ਤਾਂ ਮਿਲ ਹੀ ਜਾਣੇ ਆ ਹਨਾ।
ਹਾਂ,
ਅੱਛਾ ਫਿਰ ਇੱਧਰ ਬਾਕੀ ਜਾਨਵਰ ਇੱਧਰ ਬਾਹਰ ਰੱਖੇ ਹੋਏ ਆ ਵੀਰੇ?
ਆ ਵੀ ਨਾਲ ਹੀ ਬਰਾਂਡਾ ਵੀ ਇੱਧਰ।
ਠੀਕ ਆ, ਉਧਰ ਘਰੇ ਰੱਖੇ ਹੋਏ ਅੰਦਰ ਹੈ।
ਹਾਂ, ਉਹ ਸਾਰੀਆਂ ਜਿਵੇਂ ਆਪਣੀ ਬੰਨੀਆਂ।
ਇਹ ਫਿਰ ਇੱਧਰ ਵੀਡੀਓ ਬਣਾਉਣੀ ਸੀ ਕਿਉਂਕਿ ਬਈ ਹਨੇਰਾ ਹੋ ਗਿਆ ਸੀ ਇੱਥੇ, ਫਿਰ ਬਲਬ ਬੁਲਬ ਜਗਾ ਕੇ ਪੂਰਾ ਪ੍ਰਬੰਧ ਕਰਕੇ ਵੀਡੀਓ ਬਣਾ ਰਹੇ ਆ।
ਹਾਂ।
ਅੱਛਾ ਵੀਰੇ, ਸ਼ੁਰੂਆਤ ਕਰੀਏ ਆਪਾਂ ਪਹਿਲੀ ਝੋਟੀ ਤੋਂ ਹੀ।
ਹਾਂ ਵੀਰੇ, ਕਰੋ।
ਹਾਂ, ਤੇ ਵੱਡੇ ਵੀਰੇ ਕੀ ਡਿਟੇਲ ਆ ਜਾਂਦੀ ਬਾਈ?
ਵੀਰੇ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ।
ਹਾਂ, ਘਰ ਦੀ ਝੋਟੀ ਆਪਣੀ ਇਹ।
ਠੀਕ ਹੈ, ਠੀਕ ਹੈ ਵੀਰੇ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਦਿਨ 15 ਕੁ ਹੋ ਗਏ ਆ।
ਠੀਕ ਹੈ, 15 ਦਿਨਾਂ ਦੀ ਸੂਈ, ਥੱਲੇ ਕੰਡੇ ਲਾਉਣ ਵਾਲਾ ਦੁੱਧ ਕਿੰਨਾ ਵੀਰੇ?
ਹਾਂ, ਜਿਹੜਾ ਵੀਰੇ ਭਾਵੇਂ ਲੀਟਰ ਦਾ ਭਾਵੇਂ ਤੁਸੀਂ 20 ਮਨਾ ਲਏ, ਕੋਈ 22 ਮਨਾ ਲਵੇ, ਜਿਹੜਾ ਕੰਡੇ ਉੱਪਰ ਚੜਾਉਣ ਵਾਲਾ ਵਾ ਹੈ ਤਾਂ 18, ਤੁਸੀਂ 17 ਹੀ ਮੰਨ ਕੇ ਚੱਲੋ।
ਠੀਕ ਆ,
ਜਿਹੜਾ ਆਪਣਾ ਐਨ ਬੰਦਾ 2 ਟਾਈਮ 4 ਟਾਈਮ ਤਸੱਲੀ ਕਰਕੇ ਲਿਜਾਵੇ, ਐਨ ਕੰਡੇ ਲਾਉਣਾ।
ਹੈ 18 ਆਪਾਂ ਐ 17 ਕਿਲੋ ਕੰਡੇ ਲਾਉਣ ਵਾਲਾ। ਠੀਕ ਹੈ, ਮਗਰ ਇਹਦੇ ਕੱਟਾ ਕਿ ਕੱਟੀ ਵੀਰੇ?
ਪਿੱਛੇ ਵੀਰੇ ਕੱਟੀ ਜਾਂਦੀ, ਕੱਟੀ ਹੈਗੀ ਇਹਦੀ ਅਰਜਨ ਕੁੰਗੜ ਦੀ ਕੱਟੀ ਆ।
ਕੱਟੀ ਇਹਦੀ ਅਰਜਨ ਕੁੰਗੜ ਦੀ, ਦਿਖਾ ਦੀ।
ਇਹ ਵੀ ਆਪ ਵੀ ਹੁਣ ਬਹੁਤ ਚੰਗੇ ਟੀਕੇ ਦੀ ਆ, ਸੁਲਤਾਨ ਦੀ ਝੋਟੀ ਆਪ ਹੈ।
ਆਪ ਸੁਲਤਾਨ ਦੀ ਹੈ।
ਹਾਂ, ਪਰ ਫਿਰ ਵੀ ਆਪਾਂ ਕਿਉਂ ਲੋਕੀ ਬਹੁਤ ਵਿਵਾਦ ਕਰਦੇ ਅੱਜ ਕੱਲ੍ਹ, ਗੱਲਾਂ ਹੋਰ ਚੱਲ ਪੈਂਦੀਆਂ, ਇਸ ਲਈ ਆਪਾਂ ਦੱਸਣ ਦੀ ਲੋੜ।
ਹਾਂ ਹਾਂ। ਅੱਛਾ ਵੀਰੇ, 19-21 ਪਾਸਾ ਰੱਖਦੀ ਹੈ ਹਨਾ?
ਇਹ ਥੋੜਾ ਬਹੁਤਾ ਬੰਦਾ ਫਰਕ ਹੈਗਾ, ਸ਼ੁਰੂ ਤੋਂ ਐਵੇਂ ਹੀ ਆ, ਪਰ ਦੁੱਧ ਦਾ ਕੋਈ 19 21 ਦਾ ਕੋਈ ਨਹੀਂ।
ਹਾਂ, ਦੁੱਧ ਦਾ ਨਹੀਂ ਹੋਣਾ ਬਾਈ, ਮੈਂ ਹੀ ਦੱਸਦੀ ਆ ਬਾਈ।
ਹਾਂ
ਅੱਛਾ, ਮਗਰ ਇਹਦੇ ਅਰਜਨ ਕੁੰਗੜ ਦੀ ਕੱਟੀ ਆ।
ਹਾਂ, ਆ ਰਹੀ ਹੈ ਪਿੱਛੇ ਕੱਟੀ ਜਾਂਦੇ, ਕੱਟੀ ਬਹੁਤ ਚੰਗੀ ਲਿਖੋ।
ਚਵਾਈ ਚੁਈ ਦੀ ਕਿਵੇਂ ਆ ਬ੍ਰਦਰ?
ਵੀਰੇ, ਐਨ ਇੱਕਦਮ ਸਾਫ ਬਿਲਕੁਲ, ਐਨ ਧਾਰ ਜਮਾ ਪੋਲੀ ਆ।
ਠੀਕ ਆ ਵੀਰੇ, ਕੱਢੀਏ ਬਾਹਰ ਨੂੰ, ਖੋਲੀਏ ਵੀਰੇ ਮਾੜਾ ਜਿਹਾ ਇਹਨੂੰ, ਖੋਲਿਓ ਭਰਾ ਜੀ।
ਹਾਂ,
ਲੈ ਵੀ ਮਿੱਤਰੋ, ਦੁੱਧ 18 ਕਿਲੋ, ਤੁਸੀਂ 17 ਕਿਲੋ ਐਨ ਕਿਲੋ ਘੱਟ ਦੱਸਿਆ, ਕੰਡੇ ਲਾ ਕੇ ਲਿਜਾ ਸਕਦੇ ਆ।
ਦੁੱਧ ਵੀਰੇ
ਦੂਜਾ ਸੂਆ ਝੋਟੀ।
ਮੌਕੇ ਤੇ ਇਹ ਵੀ ਨਹੀਂ ਪਤਾ ਵੀਰੇ, ਕਿਉਂਕਿ ਆਪਣਾ ਹਜੇ ਨਾ ਮੌਕੇ ਤੇ ਇਹ ਨਹੀਂ ਪਤਾ ਵੀ ਕਿ ਕਿੰਨਾ ਕੱਢ ਦਵੇ। ਆ ਤੁਹਾਡੇ ਸਾਹਮਣੇ ਹਜੇ ਚੋਣ ਵਾਲੀਆਂ ਹੀ ਆ ਤੇ ਤੁਹਾਡੇ ਸਾਹਮਣੇ ਚਵਾਈ ਕਰ ਦੇਣੀ ਆ।
ਹਾਂ, ਨਹੀਂ ਲੇਵੇ ਲੂਵੇ ਦੀ, ਲੇਵੇ ਲੂਵੇ ਲੋਕ ਕਰਮ ਵਾਲੀਆਂ ਪੂਰੀਆਂ ਖਬਰ ਆ ਯਾਰ। ਨਹੀਂ ਠੀਕ ਆ ਵੀਰੇ, ਮੋੜ ਲਾ ਭਰਾ।
ਓਏ ਆਪਣਾ ਉਹ ਕੰਮ ਨਹੀਂ ਵਪਾਰੀਆਂ ਵਾਲਾ ਜਿਵੇਂ ਹੁੰਦਾ ਨਾ ਕਈ ਵਾਰੀ, ਕਿਉਂਕਿ ਆਪਣੇ ਘਰ ਦੇ।
ਹਾਂ ਨਹੀਂ ਠੀਕ ਆ ਬਾਈ। ਇਹ ਆਪ ਹੈਗੀ ਵੀਰੇ ਸੁਲਤਾਨ ਦੀ।
ਹਾਂ, ਆਪ ਵੀਰੇ ਸੁਲਤਾਨ ਦੀ ਸੀ, ਪਰ ਫਿਰ ਵੀ ਮੈਂ ਕਿਹਾ ਆਪਾਂ ਲੋਕਾਂ ਨੂੰ ਦੱਸਣ ਤੁਹਾਨੂੰ ਚੰਗਾ ਵਾ। ਕੱਟੀ ਦਾ ਆਪਣੇ ਕੋਲ ਪ੍ਰੋਪਰ ਉਵੇਂ ਰਿਕਾਰਡ ਪਿਆ, ਕੱਟੀ ਵੇਖ ਲਓ।
ਹਾਂ, ਕੱਟੀ ਬੜੀ ਜ਼ਬਰਦਸਤ ਆ ਹਨਾ ਵੀਰੇ, ਪਲੀ ਪੁਲੀ ਆ। ਅੱਛਾ ਸੁਖਵੀਰ ਬਾਈ, ਰੇਟ ਵੀਰੇ?
ਇਹਦਾ ਵੀਰੇ ਲੋਕੀ ਤਾਂ ਮੰਗਣ ਨੂੰ ਵਾਧੂ ਮੰਗੀ ਜਾਂਦੇ ਆ, ਆਪਣੇ ਇੱਕ ਇਕੱਲੀ ਮਜਬੂਰੀ ਕਰਕੇ ਦੇਣ ਕਰਕੇ
ਹਾਂ ਹਾਂ,
ਬਸ 1.70 ਲਾ ਲਾ।
ਦੇਣ ਲੈਣ ਵਾਲੀ ਦੱਸ ਦੇ ਜਮਾਂ ਜਸ।
ਬਾਕੀ ਤੂੰ ਆ ਵੇਲਾ, ਬਾਕੀ ਤੁਸੀਂ ਵੀਡੀਓ ਬਣਾਉਣੇ ਆ, ਵੇਖੀ ਜਾਣੇ ਆ।
ਨਹੀਂ ਤੂੰ ਐ, ਮੈਂ ਤੈਨੂੰ ਦੱਸ ਦਿੰਦਾ ਵੀ ਤੇਰੀ ਝੋਟੀ ਜਿੰਨੇ ਦੀ ਤੂੰ ਕਹਿ ਦੇਂਗਾ, ਇੱਕ ਵਾਰੀ ਜੱਸ ਨੂੰ ਦੱਸ ਦੇ, ਮੁੱਲ ਨਾ ਕਰੀ ਜਮਾਂ ਮੇਰਾ ਭਰਾ ਬਣ ਕੇ, ਜਿੱਥੇ ਤੇਰਾ ਵੇਚਣ ਦਾ ਇਰਾਦਾ।
ਹਾਂ, ਵੇਚਣ ਦਾ ਤਾਂ ਕੋਈ ਇਰਾਦਾ ਹੈ ਹੀ ਨਹੀਂ ਸੀ, ਇਕੱਲੀ ਮਜਬੂਰੀ ਕਰਕੇ ਵੇਚਣੀ ਪੈਣੀ, ਵੇਚਣ ਦਾ ਤਾਂ ਕੋਈ ਇਰਾਦਾ ਹੈ ਹੀ ਨਹੀਂ।
ਹਾਂ ਠੀਕ ਹੈ, ਫਿਰ ਵੀ ਹੁਣ ਚਲੋ ਵੇਚਣੀ ਆਪਾਂ ਜਦੋਂ ਹਨਾ। ਕਿੰਨੇ ਦੀ ਵੀਰੇ?
ਚਲ ਐਂ ਕਰਾਂ, ਬਿਲਕੁਲ ਜਿਹੜੀ ਹੈਗੀ ਆ, ਚਲ ਬਾਈ ਦਾ ਮਾਨ ਤਾਨ ਕਰਨਾ ਪੈਂਦਾ, 1.65 ਚ ਝੋਟੀ ਛੱਡ ਦਾਂਗੇ।
1.65 ਦੀ। ਠੀਕ ਆ ਵੀ ਮੰਨ ਲਓ।
ਦੁੱਧ ਵੀਰੇ ਆਪਦਾ ਐ ਆ, ਦੋ ਟਾਈਮ ਨਹੀਂ ਮੈਂ ਤਾਂ ਕਹਿੰਦਾ, ਘਰੇ ਮੇਰੇ 10 ਟਾਈਮ ਚ ਹੋਵੇ ਐਨ ਤਸੱਲੀ ਖੁੱਲੀ।
ਹਾਂ, ਫੇਰ ਲੈ ਕੇ ਜਾਓ।
ਜਿੱਦਣ ਉਹਦਾ ਜੀ ਜਮਾਂ ਬੰਦੇ ਦਾ ਮਨ ਰੱਜ ਜਾਵੇ ਵੀ ਹਾਂ ਬਈ ਦੁੱਧ ਅੱਜ ਪੂਰਾ ਹੋ ਗਿਆ।
ਠੀਕ ਹੈ, ਤੂੰ ਘਰੇ ਚੋਈ ਆ, ਕੋਈ ਮੰਨ ਲਾ ਲਾਂਬੇ ਲੁੰਬੇ ਵਾਲੀ ਗੁੰਜਾਇਸ਼ ਤਾਂ ਨਹੀਂ ਹੈਗੀ?
ਘਰੇ ਚੋਈ ਕੱਖ ਵੀ ਨਹੀਂ ਵੀਰੇ, ਕਿਸੇ ਸਾਈਡ ਤੋਂ ਵੀ ਕੋਈ ਹੈ ਵੀਰੇ, ਛੱਡਣੀ ਆ ਪੈਂਦੀ ਆ।
ਤੋਕੜ ਹੋ ਕੇ ਕਿੰਨਾ ਦੁੱਧ ਦਿੰਦੀ? ਤੋਕੜ ਗੱਭਣ ਹੋ ਕੇ ਚੱਲੀ ਜਾਂਦੀ 14 15? ਅੱਛਾ ਠੀਕ ਹੈ, ਡਰਾਈ ਕਿੰਨੇ ਤੇ ਕੀਤੀ ਸੀ ਇਹ?
ਇਹ ਮੈਂ ਸਾਰੀ 15 ਦਿਨ ਪਹਿਲਾਂ ਕੀਤੀ ਆ, ਇਹ ਇਕੱਲੀ 15 ਦਿਨ ਕੀਤੀ, ਇੱਕ ਨਾਲ ਦੀ ਝੋਟੀ ਪਰੇ ਹੋਰ ਖੜੀ ਆ, ਉਹਨੂੰ ਸੂਣ ਚ ਰਹਿ ਗਿਆ ਸਾਰਾ ਹਫ਼ਤਾ ਕਿ ਮੈਂ ਤੁਹਾਨੂੰ ਦਿਖਾ ਦੇਣਾ ਹੁਣ, ਉਹ ਹਜੇ ਆਪਾਂ ਹੋਣੀ ਚੋ ਕੇ ਹਟੇ ਆ।
ਅੱਛਾ ਯਾਰ। ਹਾਂ ਹਾਂ, ਅੱਛਾ
ਇਹ ਦੋਨੇ ਭੈਣਾਂ ਵਾ, ਆਪਣੇ ਘਰ ਦਾ ਰਵਾ ਚੱਲਦਾ ਆ ਰਿਹਾ ਵਾ।
ਠੀਕ ਹੈ ਵੀਰੇ। ਤੇ ਅੱਛਾ
ਜੇ ਮੇਰਾ ਨਾਨਾ ਸੀ ਨਾ, ਇਹ ਉਦੋਂ ਲੈ ਗਿਆ ਸੀ ਪਾਕਿਸਤਾਨ ਦਾ ਰਵਾ ਚੱਲਦਾ, ਤੁਹਾਨੂੰ ਦਿਖਾਉਣਾ ਮੱਝਾਂ ਪਰੇ ਹੋਰ ਵੀ ਆ, ਇੱਕ ਵਾਰੀ ਝਾਤੀ ਮਰਾ ਦਾਂਗੇ, ਬੰਦੇ ਫਿਰ ਵੀ ਕਹਿ ਦਿੰਦੇ ਆ।
ਠੀਕ ਆ। ਹਾਂ ਵੀ ਚੰਗੇ ਜਾਨਵਰ ਆ।
ਤੇ ਇਹ ਛੱਡਣੀਆਂ ਆਪ ਪੈਂਦੀਆਂ ਵਾ, 15 ਦਿਨ ਪਹਿਲਾਂ ਛੱਡ ਦਿਓ, 20 ਦਿਨ ਪਹਿਲਾਂ ਛੱਡ ਦਿਓ, ਤੁਹਾਡੀ ਗੁੰਜਾਇਸ਼ ਆ, ਆਪ ਨਹੀਂ ਭੱਜਦੀਆਂ।
ਠੀਕ, ਉਹ ਚਲ ਆਪਾਂ ਬਾਅਦ ਚ ਛੋੜ। ਠੀਕ ਆ ਬਾਈ ਫਿਰ ਤਾਂ ਯਾਰ ਠੀਕ ਆ। ਅੱਛਾ 2 ਨੰਬਰ ਤੇ ਵੀਰੇ ਇੱਧਰ ਜਿਹੜੀ ਝੋਟੀ ਖੜੀ ਆ ਬ੍ਰਦਰ, ਇਹਨੂੰ ਐ ਨੂੰ ਕਰ।
ਆ ਵੇਖ ਜੇ ਬਾਕੀ ਗੱਲ, ਇੱਕ ਗੱਲ ਹੋਰ ਆ, ਜਿਵੇਂ ਬੰਦੇ ਲੰਮੋ ਜਿਵੇਂ ਵਪਾਰੀ ਆਪ ਏਖਣਾ ਲਾ ਦਿੰਦੇ ਆ, ਤੇ ਜੇ ਏਖਣ ਲੱਗੇ ਡੰਗਰ ਕੋਈ ਵੀ ਹੋਵੇ ਇਸ ਮੌਕੇ ਭਰ ਨਹੀਂ ਜਾਂਦੇ।
ਹਾਂ ਹਾਂ,
ਤੁਹਾਡੇ ਸਾਹਮਣੇ ਵੇਲਾ ਕੋਈ ਧਾਰ ਵੀ ਦਿਖਾ ਦੇ ਕੇ ਡੰਗਰ ਦੇ ਪਈ ਹੋਵੇ ਜਾਂ ਦੂਜੀ ਹੋਵੇ।
ਨਹੀਂ ਠੀਕ ਆ। ਝੋਟੀ ਕਿੰਨਵਾਂ ਸੂਆ ਵੱਡੇ ਬਾਈ?
ਇਹ ਵੀ ਪਹਿਲਾਂ ਹੀ ਆ ਵੀਰੇ।
ਇਹ ਪਹਿਲਾਂ ਨਹੀਂ ਆ?
ਹਾਂ, ਇਹਦਾ ਵੀਰੇ ਪੰਗਾ ਥੋੜਾ ਹੋਰ ਬਣ ਗਿਆ।
ਅੱਛਾ, ਕਿੰਨੇ ਟਾਈਮ ਹੋ ਗਿਆ ਸੂਈ ਨੂੰ ਬਾਈ? ਹਾਂ ਠੀਕ ਆ।
ਇਹ ਸੀ ਦਿਹਾਰੇ ਤੇ, ਤੇ ਤੈਨੂੰ ਪਤਾ ਦਿਹਾਰੇ ਵਾਲੇ ਅੱਜ ਕੱਲ੍ਹ ਕੌਣ ਸਾਂਭਦਾ ਵਾ।
ਹਾਂ ਸਹੀ ਆ।
ਮਾਲ ਸੀ ਘਰ ਦਾ ਆਪਣਾ, ਵੇਚਣੀ ਹੈ ਨਹੀਂ ਸੀ ਆਪਾਂ।
ਹਾਂ
ਮੈਂ ਤਾਂ ਸੋਚਿਆ ਵੀ ਚੱਲ ਦਿਹਾੜੇ ਦੇ ਦਿੰਦੇ ਆ ਮਾਲ ਬਾਹਲਾ ਕਰਕੇ, ਤੇ ਉਹਨਾਂ ਨੇ ਸਾਂਭੀ ਥੋੜੀ ਘੱਟ ਵਾ ਝੋਟੀ, ਦੁੱਧ ਇਹਦੇ ਵੀ ਖਰਾ ਸੀ।
ਹਾਂ ਜੀ।
ਆ ਹੁਣ 4-5 ਦਿਨ ਹੋਏ ਹਰੇ ਪੱਠੇ ਖਤਮ ਹੋਏ ਆ, ਤੇ ਦੁੱਧ ਹੁਣ ਥੱਲੇ ਇਹਦੇ ਕੋਈ ਫਿਰ ਵੀ ਮੇਰੇ ਹਿਸਾਬ ਨਾਲ 11 ਕਿਲੋ ਤੋਂ ਉੱਪਰ ਹੋਣਾ ਵਾ।
ਦੁੱਧ ਕਿੰਨਾ ਵੀਰੇ? ਠੀਕ ਆ। 11 ਕਿਲੋ ਤੋਂ ਹੈ।
ਦੁੱਧ ਥੱਲੇ 13 ਕਿਲੋ ਸੀ।
ਠੀਕ ਆ ਬਾਈ, ਲੇਵਾ ਲੂਵਾ ਬੜਾ।
ਜਿਹੜਾ ਬੰਦਾ ਵੀ ਲੈ ਜਾਵੇ 4 ਦਿਨ ਮੰਨ ਲਾ ਘਰੇ ਹਰੇ ਪੱਠੇ ਪਾ ਦੇਵੇ, ਜਾਂ ਆਪਾਂ ਹੀ ਮੇਰੇ ਆਪਣੇ ਸਾਈ ਕਰ ਲਵੇ ਕੋਈ ਬੰਦਾ ਵੀ, ਚੌਥੇ ਦਿਨ ਨੂੰ ਦੁੱਧ ਦਾ ਫਿਰ 13 ਕਿਲੋ ਬਣਾ ਦੂੰਗਾ।
ਠੀਕ ਆ ਵੀਰੇ,
ਮੌਕੇ ਦਾ ਦੁੱਧ ਮੰਨ ਕੇ ਚੱਲੋ ਵੀ ਹੁਣ 11 ਨਹੀਂ ਤੂੰ 9 ਹੀ ਚੱਲਣ ਮੰਨ ਕੇ, ਕੰਡੇ ਵਾਲਾ ਬਿਲਕੁਲ ਠੰਡਾ ਜਿਹੜਾ ਲੈ ਕੇ ਜਾਣਾ ਵਾ, ਕਿਉਂਕਿ ਆਪਾਂ ਲਿੱਸੀ ਹਿਸਾਬ ਨਾਲ ਦਾ ਰੇਟ ਵੀ ਉਵੇਂ ਹੀ ਕਰਨਾ ਵਾ।
11 ਕਿਲੋ ਆ। ਠੀਕ ਆ ਬਾਈ, ਠੀਕ ਆ ਬਾਈ। ਹਾਂ, ਇਹਦਾ ਬੱਚਾ ਕਿਹੜਾ ਆ ਗਿਆ ਵੀਰੇ?
ਬੱਚਿਆਂ ਦੀ ਕੱਟੀ ਵੀਰੇ ਪਰਲੀ।
ਆ ਜਿਹੜੀ। ਠੀਕ ਆ ਵੀਰੇ,
ਹਾਂ, ਇਹ ਵੀ ਸੀਮਨ ਚੰਗੇ ਦੀ ਆ, ਪਰ ਇਹਨਾਂ ਆਪਾਂ ਦੋਵਾਂ ਦਾ ਦੱਸਣਾ ਨਹੀਂ, ਇਹਦਾ ਆਪਾਂ ਨਾਂ ਨਹੀਂ ਲੈਣਾ, ਬਾਅਦ ਚ ਲੋਕੀ ਗੱਲਾਂ ਕਰਨਗੇ।
ਠੀਕ ਆ ਵੀਰੇ,
ਕੱਟਾ ਵੀ ਜਿਹੜਾ ਇਹ ਵੀ ਮੈਂ ਬਹੁਤ ਸ਼ੌਂਕ ਨਾਲ ਪਾਲਿਆ ਸੀ, ਇਹ ਬਿਮਾਰ ਹੋ ਗਿਆ ਪਿੱਛੇ ਜੇ, ਤਾਂ ਥੋੜਾ ਇਕੱਠਾ।
ਠੀਕ ਆ ਵੀਰੇ। ਅੱਛਾ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ ਇਹਦਾ ਵੀ ਯਾਰ, ਕੋਈ ਮੁੱਲ ਤਾਂ ਆਪਾਂ ਮਤਲਬ ਵੀ ਕਰਨ ਦੀ ਕੋਈ ਚੀਜ਼ ਹੈ ਹੀ ਨਹੀਂ।
ਹਾਂ
ਇਹ ਬਾਰੇ ਇੱਕ ਗੱਲ ਹੋਰ ਆ, ਇਹ ਜਿਹੜੀ ਹੈਗੀ ਟੀਕਾ ਲਵਾਇਆ ਸੀ ਜਦੋਂ ਆਪਣਾ ਝੋਟੀ ਦੀ ਚੂਰ ਕੁੰਡੀ ਮੋਹਰਾ ਦੀ, ਉਹ ਤੁਹਾਨੂੰ ਦਿਖਾ ਦੇਣਾ ਝੋਟੀ ਉਧਰ ਪਰੇ, ਉਹਦਾ ਟੀਕਾ ਭਰਾ ਬੈਠੇ ਜਾਫਰਾਬਾਦੀ, ਇਹ ਤਾਂ ਕਰਕੇ ਸੈਂਗੇ ਮੇ ਲੱਗੀ ਹੈ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਵੀਰੇ, ਚਵਾਈ ਚੁਈ ਚੰਗੀ ਲੱਗੀ ਇਹਨੂੰ?
ਚਵਾਈ ਵੀਰੇ ਇੱਕ ਨੰਬਰ ਆ, ਚਵਾਈ ਦੀ ਕੋਈ ਗੱਲ ਨਹੀਂ।
ਠੀਕ ਆ। ਰੇਟ ਬਾਈ ਇਹਦਾ ਰੇਟ ਬਾਈ?
ਇਹਦਾ ਵੀਰੇ ਇਹ ਦੇ ਦਾਂਗੇ 87,000 ਦੀ।
87,000 ਦੀ। ਮੈਂ ਤਾਂ ਨਾ ਮਾਣ ਤਾਣ ਹੋਰ ਕਰੀਏ ਵਿੱਚੋਂ।
ਬਾਕੀ ਤੂੰ ਵੇਖ ਲੈ ਯਾਰ ਜਿਵੇਂ ਕਹੀਂ ਕਰ ਲਾਂਗੇ, ਕਿਉਂਕਿ ਆਪਣੀ ਕਿਹੜਾ ਮੰਨ ਕੇ ਚੱਲ ਵੀ ਇਹ ਮੁੱਲ ਦੀਆਂ ਹੋਣ ਤਾਂ ਬੰਦਾ ਮੁੱਲ ਕਰਦਾ ਵਾ।
ਦੁੱਧ 10 ਕਿਲੋ ਵਾਲੀ ਆ, ਦੱਸ ਮੈਨੂੰ ਖੁੱਲ ਕੇ ਜੀ। ਨਹੀਂ ਨਹੀਂ, ਹਾਂ ਦੱਸ ਮੈਨੂੰ ਕਿੰਨੇ ਦੀ ਦਈਏ, ਨਵੇੜੀਏ ਕੰਮ ਇਹਦਾ ਵੀ।
ਹਾਂ, ਤੇ ਦੁੱਧ ਵੀਰੇ ਨਾਲੇ ਮੈਂ ਤਾਂ 10 ਕਿਲੋ ਤਾਂ ਆਖਿਆ ਵਾ, ਕਿਉਂ ਬੰਦਾ ਕੋਈ ਲੈ ਜਾਵੇ, ਆਪਾਂ ਹੈਗੇ ਘਰ ਵਾਲੇ ਬੰਦੇ।
ਉਹ ਬੱਚਾ ਚੁੰਗੀ ਜਾਂਦਾ ਮੈਂ ਤੇਰੀ ਨੂੰ ਯਾਰ।
ਚੱਲ ਚੁੰਗ ਲੈਂਦੇ, ਕੋਈ ਗੱਲ ਨੀ, ਚੋਣੀ ਆਪਾਂ ਹੁਣ।
ਹਾਂ ਕਰਦੇ ਇਹਨੂੰ ਕੋਈ ਨਾ, ਮਾੜਾ ਜਿਹਾ ਇਹਨੂੰ ਕੋਈ ਨਾ।
ਤੇ ਆਹ ਬਾਕੀ ਵੇਲਾ ਬਾਂਦੀ ਬੂੰਦੀ ਵੇਲਾ ਕਿੱਦਾਂ ਵਾ, ਇਹ ਤਾਂ ਕੱਲੀ ਨਾ ਇੱਕ ਉਹਨਾਂ ਨੇ ਮਤਲਬ ਸਾਂਭੀ ਨਹੀਂ।
ਨਹੀਂ ਚੰਗੀ ਵਾਲੇ ਕਿੰਨੇ ਦੀ? ਹਾਂ ਨਾ ਦੱਸ ਦੇ ਵੀਰਾ ਬਣ ਕੇ ਸੁਖਵੀਰ ਬਾਈ।
ਬਾਕੀ ਤੂੰ ਆ ਵੇਲਾ ਜਿਵੇਂ ਕਹੇਂਗਾ ਉਵੇਂ ਕਰ ਲਾਂਗੇ।
ਨਹੀਂ ਮੇਰਾ ਤੂੰ ਭਰਾ ਵਾ, ਤੇਰੀ ਚੀਜ਼ ਆ ਯਾਰ, ਤੂੰ ਦੱਸ ਦੇ।
ਝੋਟੀ ਆਪਾਂ ਐਂ ਕਰੇ 85,000 ਦੀ ਛੱਡ ਦਾਂਗੇ।
85,000 ਦੀ। ਠੀਕ ਹੈ, ਮਾਣ ਤਾਣ ਹੋਰ ਕਰ ਦੇਂਗਾ ਇਹ ਕਹਿੰਦਾ।
ਹਾਂ ਕੋਈ ਗੱਲ ਨਹੀਂ, ਆਏਗਾ ਤਾਂ ਉਹ ਤਾਂ ਕਰਨਾ ਹੀ ਪੈਂਦਾ ਵਾ।
ਠੀਕ ਹੈ। ਆ ਐਂਡਰ 3 ਨੰਬਰ ਵਾਲੀ ਜਿਹੜੀ ਵੀਰੇ।
ਵੀਰੇ ਇਹ ਝੋਟੀ ਨਾ ਬੇਸ਼ੱਕ ਦਿਖਾਵਾ ਥੋੜਾ ਮਤਲਬ ਵੀ ਘੱਟ ਕਰਦੀ ਆ, ਝੋਟੀ ਇਹ ਵੀ ਚੰਗੇ ਸੀਮਾਂ ਦੀ ਆ।
ਹਾਂ, ਸਿੰਗ ਸੁੰਗ ਚੰਗਾ ਬਾਈ ਹਨਾ।
ਹਾਂ, ਆਹ ਇੱਕ ਹੁਣ ਤੁਸੀਂ ਵੇਖਿਆ ਖੁਰਲੀਆਂ ਗਿੱਲੀਆਂ ਹੋਣੀਆਂ ਸੀ ਉਦੋਂ ਪਾਈਆਂ ਕਰਕੇ ਨਾ ਥੋੜਾ ਜਿਹਾ ਖੁਰਲੀ ਖਲਟਾ ਆਉਂਦੀ ਆ ਇੱਕ ਸਿੱਧੀ ਏ, ਤਾਂ ਇਹਦੇ ਪਾਇਆ ਤਲਿਆਰਾ।
ਕਿੰਨਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ? ਹੂੰ ਹੂੰ ਠੀਕ ਹੈ। ਇਹ ਵੀਰੇ ਕਿੰਨੇ ਚਿਰ ਦੀ ਸੂਈ ਹੋਈ ਆ?
ਇਹਨੂੰ ਸੂਈ ਨੂੰ ਅੱਜ ਹੋ ਹੀ ਗਏ 18 ਕੁ ਦਿਨ ਯਾਰ।
ਆ ਬੱਚਾ ਇਹਦਾ ਵੀਰੇ ਕੱਟਾ, ਕੱਟਾ ਹੀ ਬਿਮਾਰ ਹੋ ਗਿਆ ਹੈ।
ਹਾਂ ਕੱਟਾ ਇੱਧਰਲਾ, ਹਾਂ ਕੱਟਾ ਬਿਮਾਰ ਹੋ ਗਿਆ ਤਾਂ ਕਰਕੇ, ਨਹੀਂ ਤਾਂ ਇਹ ਸੇਮ ਟੀਕਾ ਸੀ ਇਹਨਾਂ ਦਾ, ਟੀਕਾ ਟੂਕਾ ਸੇਮ ਸੀ ਦੋਨਾਂ ਦੇ ਭਰਾਇਆ ਆ।
ਹਾਂ ਠੀਕ ਹੈ ਵੀਰੇ। ਅੱਛਾ ਇਹਦੇ ਥੱਲੇ ਦੁੱਧ ਕਿੰਨਾ ਝੋਟੀ ਦੇ?
ਇਹ ਵੀ ਕੱਟੀ ਉਹੀ ਆ,
ਠੀਕ ਆ, ਇਹਦੇ ਥੱਲੇ ਦੁੱਧ ਕਿੰਨਾ ਵੀਰੇ?
ਇਹ ਵੀ ਕੱਟੀ ਸੁਲਤਾਨ ਦੀ ਸੀ। ਇਹਨੇ ਦੁੱਧ ਵੀਰੇ ਇਹ ਕਰ ਦੇਵੇ 14, ਇਹ ਕਰਦੇ 15, ਪਰ ਆਪਾਂ ਇਹਨੂੰ 12 ਕਿਲੋ ਦੁੱਧ ਕੰਡੇ ਵਾਲਾ ਲਾ ਕੇ ਦੇਵਾਂਗੇ।
ਹਾਂ, ਮੰਨ ਲਾ ਵੀ ਵੱਧ ਨਿਕਲੂਗਾ ਜਿਹੜਾ ਦੱਸਾਂਗੇ।
12 ਕਿਲੋ ਤੋਂ ਉੱਪਰ ਹੋਊਗਾ, ਅਗਲਾ 4 ਟਾਈਮ 5 ਟਾਈਮ ਜਿੰਨੀ ਮਰਜ਼ੀ ਚਵਾਈ ਕਰ ਲਵੇ, ਉਹ ਗੱਲ ਨਹੀਂ।
ਠੀਕ ਹੈ ਬਈ।
ਦੁੱਧ ਮੌਕੇ ਤੇ ਤੇਰੇ ਸਾਹਮਣੇ ਹੁਣੇ ਆਪਾਂ ਚੋਈ ਲੈਣੀਆਂ, ਤੁਹਾਨੂੰ ਬਾਕੀ ਲੱਗ ਹੀ ਜਾਣਾ ਪਤਾ।
ਨਹੀਂ ਠੀਕ, ਹਾਂ ਠੀਕ ਹੈ ਵੀਰੇ। ਇਹਦਾ ਰੇਟ ਬਾਈ?
ਇਹਦਾ ਵੀਰੇ ਇੱਕ ਹੀ ਆ, ਇੱਕ 15 ਜਮਾਨ ਤਾਣ ਕਰ ਦਿਆਂਗੇ। ਪਹਿਲਾਂ ਝੋਟੀ ਆ, ਬਾਕੀ ਆ ਵੇਲਾ ਤੂੰ ਕੱਦ ਕਾਠ ਵੇਲਾ ਕਿੰਨਾ ਖੁੱਲਾ ਵਾ, ਕੱਦ ਕਾਠ ਬਹੁਤ ਖੁੱਲਾ ਹੈ ਵੀ ਪੂਰੀਆਂ ਸੀਮਾਂ ਦੀਆਂ।
1.15। ਠੀਕ ਆ। ਨਹੀਂ ਠੀਕ, ਨਹੀਂ ਠੀਕ ਆ ਬਾਈ, ਓਕੇ। ਨਹੀਂ ਸੋਹਣੀ ਵੀ ਹੈ ਝੋਟੀ ਯਾਰ ਬਾਈ, ਲੇਵੇ ਦੀ ਧਾਕੀ ਥੋੜੀ ਜਿਹੀ ਮਤਲਬ ਕਹਿ ਸਕਦੇ ਗਾਂਹ ਨੂੰ ਰੱਖਦੀ ਹੈ। ਹੂੰ
ਪਹਿਲਣ ਕਰਕੇ ਪਤਾ ਕਿਉਂ ਹਜੇ ਝੋਟੀ ਜਾ ਕੇ ਦੂਜੇ ਸੂਏ ਬਣਨੀ ਆ, ਹਜੇ ਪਹਿਲਣ ਆ।
ਹੂੰ ਪਹਿਲਣ ਹੀ ਹੈ ਵੀ ਹੈ। ਹੂੰ
ਜੇ ਇਹੀ ਮੰਨ ਲਾ ਦੂਜੇ ਸੂਏ ਜਾਣੂ ਹਜੇ ਮਤਲਬ ਵੀ ਕਿੱਡੀ ਮੱਝ ਬਣਨੀ ਹੈ।
ਹਾਂ ਨਹੀਂ ਠੀਕ ਹੈ ਬਾਈ। ਅੱਛਾ 1.15 ਚੋਂ ਮਾਣ ਤਾਣ ਕਰ ਦਾਂਗੇ ਹੈ।
ਹਾਂ ਇੱਕ 15 ਜਮਾਨ ਤਾਣ ਕਰ ਦੂੰ।
ਠੀਕ ਹੈ, ਬੰਨ ਦੇ ਵੀਰੇ।
ਦੁੱਧ ਵੀਰੇ ਇਹਦਾ ਮੈਂ ਗੱਲ ਹੋਰ ਕਹਿਣਾ ਵਾ, ਦੁੱਧ ਜਿਵੇਂ ਇਹਦਾ ਵੀ 15 ਤੋਂ ਪਲੱਸ ਹੀ ਸੀ।
ਹਾਂਜੀ ਠੀਕ ਆ,
ਕੱਲਾ ਤੈਨੂੰ ਵੇਖਿਆ 2 ਤੋਂ 2.5 2.5 ਕਿਲੋ ਕੱਢੀਆਂ ਵਾ ਕੱਲਾ। ਇੱਕ ਤਾਂ ਆਪਣੇ ਲੱਗਾ ਸੀ ਮਿਸਤਰੀ ਆ ਤੇਰੇ ਸਾਹਮਣੇ ਵੇਲਾ ਪਿੱਛੇ ਭਾਵੇਂ ਬਿਮਾਰ ਦੇ।
ਠੀਕ ਹੈ ਵੀ ਹਰਾ ਹੁਰਾ ਮੁੱਕ ਗਿਆ।
ਹਾਂ ਤੇ ਹਰੇ ਹੁਰੇ ਮੈਂ ਆਪਣਾ ਬਾਹਰ ਲੈਣ ਨਹੀਂ ਗਿਆ, ਮੈਂ ਆਖੀ ਜਾਵਾਂ
ਹੂੰ ਅੱਛਾ ਇਹ ਕੱਟਾ ਖੜੇ ਰਹਿੰਦੇ, ਖੜਾ ਰਹਿੰਦੇ ਕੋਈ ਨਾ ਇਹਨੂੰ।
ਨਹੀਂ ਛੱਡ ਦੇਣੇ, ਕੋਈ ਗੱਲ ਨਹੀਂ।
ਨਹੀਂ ਨਹੀਂ ਹਜੇ ਰੁਕ ਜਾ 2 ਮਿੰਟ, ਬੱਚੇ ਵੀ ਵਿਖਾ ਦੀ ਕੱਟੀ ਵੀ। ਇਹ ਕੱਟੀ ਦੀ ਇਹ ਦੋ ਥਣੀ ਹੈ ਕੱਟੀ ਬਾਈ।
ਤੇ ਕੱਟੀ ਖਾ ਲਓ। ਹਾਂ ਵੀਰੇ ਆਹ ਕੱਟੀ ਦੋ ਥਣੀ ਆ। ਹਰਵਿੰਦਰ ਆਈ ਤੂੰ ਥੱਲੇ ਬਹਿ ਜਾਂਦੇ।
ਠੀਕ ਆ ਵੀਰੇ, ਹਾਂ ਕੋਈ ਨਾ ਛੱਡ ਦੋ। ਅੱਛਾ ਦੋ ਥਣੀ ਹੈ ਕੱਟੀ ਹੈ, ਜਮਾਂਦਰੂ ਹੀ ਦੋ ਥਣਾ ਹੈ।
ਹਾਂ ਵੀਰੇ ਕੱਟੀ ਦੋ ਥਣੀ ਆ, ਜਮਾਂਦਰੂ ਜਮਾਂਦਰੂ।
ਠੀਕ, ਕਿੰਨੇ ਚਿਰ ਦੀ ਹੈ ਵੀਰੇ ਇਹ?
ਇਹ ਵੀਰੇ ਸਾਢੇ ਕੁ ਪੰਜਾਂ ਮਹੀਨੇ ਦੀ ਹੋ ਗਈ ਆ।
5.5। ਇਹਦੀ ਮਾਂ ਦਾ ਦੁੱਧ ਦੱਧ ਵੀਰੇ?
ਇਹਦੀ ਮਾਂ ਦੇ ਦੁੱਧ ਵੀਰੇ 18-19 ਕਿਲੋ ਆ, ਉਹ ਨਾਲ ਹੀ ਬੰਨੀ ਇੱਧਰ।
ਠੀਕ ਆ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਰੇਟ ਤਾਂ ਕੋਈ ਇਹਨਾਂ ਦਾ ਹੁੰਦਾ ਹੀ ਨਹੀਂ ਆ।
ਹਾਂ।
ਇਹ ਆਪਾਂ ਚੱਲ ਬੱਚਾ ਹੀ ਹੈ ਜਿੱਦਾਂ, ਇਹ ਵੀ ਟੀਕਾ ਚੰਗਾ ਵਾ, ਸਾਰਾ ਕੁਝ ਸੀਮਨ ਸੂਮਨ ਪਿਆ ਆਪਣੇ ਕੋਲੇ, ਜਿਹਨੂੰ ਜੋ ਵੀ ਰਿਕਾਰਡ ਚਾਹੀਦਾ ਲੈ ਲਿਆ ਦਾ।
ਹਾਂ, ਠੀਕ ਆ, ਠੀਕ ਆ। ਕਿੰਨੇ ਦੀ ਵੀਰੇ?
ਪਰ ਆਪਾਂ ਜਿਵੇਂ ਇਦਾਂ ਦੇ ਦੇਣੀ, ਜਿਵੇਂ ਇਹ ਦੇ ਦੇਣੇ 25,000 ਦੇ।
25,000 ਮਾਣ ਤਾਣ ਕਰ ਦਾਂਗੇ ਵਿੱਚ।
ਆਏਗਾ ਤਾਂ ਮਾਨਤਨ ਖੁੱਲਾ।
ਠੀਕ।
ਇੱਕ ਉਹ ਬੱਚੀ ਜੇ ਮੰਨ ਕੇ ਚੱਲ ਕੋਈ ਜੋੜਾ ਬੰਦਾ ਕੋਈ ਲੈ ਵੀ ਜਾਂਦਾ, ਉਹ ਗਾਂ ਦੀ ਵੱਛੀ ਹੈ ਜੇ ਬਾਈ, ਇਹ ਹੋਵੇ 3 ਮਹੀਨਿਆਂ ਦੀ ਲਾ ਲਓ ਚਾਹੇ ਚਾਰਾਂ ਦੀ, ਹੁਣ ਦੁੱਧ ਛੱਡ ਗਈ ਆ।
ਇਹ ਉਹ ਬੱਚੀ, ਅੱਛਾ ਠੀਕ ਆ। ਇਹ ਜੇ ਆਪਾਂ ਮੰਨ ਲਾ ਵੀ ਕੋਈ ਜੋੜਾ ਮੱਝਾਂ ਮੁੱਝਾਂ ਦਾ ਲੈ ਲਵੇ ਤੇ ਸਾਂਭ ਸੂੰਭ ਲਊ, ਇਹ ਕਿੰਨੇ ਦੀ ਦੇ ਦਿਆਂਗੇ ਵੱਛੀ ਆਪਾਂ?
ਇਹ ਗੱਲ ਇੱਕ ਹੋਰ ਯਾਰ, ਜਿਵੇਂ ਆਪਣੇ ਕਈ ਬੰਦੇ ਹੁੰਦੇ ਨਾ ਦਿਹਾੜੇ ਵਾਲੇ ਕੋਈ ਲੈਣ ਦੇ ਵਿਚਾਰੇ, ਜਾਂ ਜਿਵੇਂ ਕੋਈ ਮਾੜੇ ਘਰ, ਜਾਂ ਜਿਵੇਂ ਨਾਲ ਕੱਟੀ ਜਿਵੇਂ, ਇਹ ਨਾਲ ਆਪਾਂ ਨੂੰ ਉਵੇਂ ਦੇ ਦਾਂਗੇ ਯਾਰ, ਸਾਹ ਵਾਲਾ ਬੰਦਾ ਚਾਹੀਦਾ ਨੂੰ।
ਹਾਂ ਹਾਂ, ਠੀਕ ਠੀਕ ਆ। ਵੀ ਮੰਨ ਲਾ ਜੇ ਕੋਈ ਕੱਟੀ ਲੈ ਕੇ ਜਾਵੇ ਤਾਂ ਵੱਛੀ ਉਹਦੀ ਦੇ ਦੇਂਗੇ।
ਹਾਂ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਓਕੇ। ਲੈ ਵੀ
ਕਿਉਂ ਕੱਟੀ ਆ ਵੱਛੀ ਪਤਾ ਕਿਉਂ ਇਹਦਾ ਸੀਮਨ ਇਹਦਾ ਮੇਰੇ ਕੋਲ ਚੰਗਾ ਰਿਕਾਰਡ ਪਿਆ, ਸਾਹੀਵਾਲ ਦਾ ਪਿਓਰ ਆ, ਉਹ ਪਰੇ ਗਾਂ ਖੜੀ ਵੇਲੋ, ਨਾਲੇ ਚੋਈ ਹੋਈ ਥੱਲੇ ਹੁਣ ਲੇਵਾ ਦੇ ਲਓ, ਦੁੱਧ ਥੱਲੇ ਹੁੰਦੇ ਹੁਣ ਵੀ 22-23 ਕਿਲੋ ਗਾਂ ਦੇ ਜਿਹੜੇ ਹੈਗਾ ਵਾ।
ਹਾਂ ਠੀਕ ਆ ਵੀਰੇ। ਆ ਸਰ ਚੋਈ ਹੋਈ ਆ ਹੁਣ ਹੈ।
ਹਾਂ, ਤੇ ਉਹ ਚੰਗੇ ਸੀਮਨ ਪਹਿਲਣ ਗਾਂ ਵਾ।
ਠੀਕ ਆ ਵੀਰੇ। ਵੀਰੇ ਨੰਬਰ ਆਪਣਾ ਬਾਈ? ਠੀਕ ਹੈ, ਨੰਬਰ ਆਪਣਾ ਵੀਰੇ
ਨੰਬਰ ਹੈਗਾ 99901 97997, 99901 97997, 99901 97997।
ਜੀ ਪੰਜਾਬੀ 'ਚ ਦੱਸ ਦਿਓ ਵੀਰ ਪਰ ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ। ਠੀਕ ਹੈ, ਆਪਣਾ ਐਡਰੈਸ ਘਰ ਦਾ ਵੀਰੇ?
ਵੀਰੇ ਐਡਰੈਸ ਆਪਣਾ ਹੈਗਾ ਵਾ ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ, ਪਿੰਡ ਗਲੋਟੀ ਨੇੜੇ ਆਪਣਾ।
ਹਾਂ ਜੀ। ਗਲੋਟੀ
ਜੇ ਆਉਂਗੇ ਅੰਮ੍ਰਿਤਸਰ ਸਾਈਡ ਤੋਂ, ਇੱਧਰ ਪਹਿਲਾਂ ਆਊਗਾ ਹਰੀਕੇ ਮਖੂ, ਮਖੂ ਤੋਂ ਅਗਲੇ ਪਾਸੇ ਕੋਟ ਈਸੇ ਖਾਂ ਨਾਲ ਹੀ ਆਪਣਾ।
ਜੀ, ਜੀ, ਠੀਕ ਆ
ਜੇ ਆਉਂਗੇ ਇੱਧਰ ਫਰੀਦਕੋਟ ਸਾਈਡ ਤੋਂ, ਚਾਹੇ ਜੀਰੇ ਵਿੱਚ ਦੀ ਆ ਜਾਓ, ਜੀਰੇ ਸਾਰੇ ਜਾਣਦੇ ਆ।
ਜੀ। ਜੀ ਜੀ।
ਜੀਰੇ ਤੋਂ ਅੱਗੇ ਨਾਲ ਹੀ ਸਿੱਧਾ ਪਿੰਡ ਆਪਣਾ, ਅੱਗੇ ਨਾਲ ਤਲਵੰਡੀ ਪਿੰਡ ਆ ਗਿਆ ਮਨਾਵਾ, ਜੀਰੇ ਤੋਂ 14 ਕਿਲੋਮੀਟਰ।
ਜੀਰੇ ਤੋਂ ਕਿੰਨੀ ਵਾਟ ਪੈ ਜਾਂਦੀ ਆ? 14 ਕਿਲੋ। ਠੀਕ ਆ ਬਾਈ,
ਇੱਧਰ ਆ ਗਿਆ ਧਰਮਕੋਟ, ਧਰਮਕੋਟ ਰਹਿ ਗਿਆ 12 ਕਿਲੋਮੀਟਰ ਆਹ ਸਾਈਡ ਤੋਂ।
ਠੀਕ ਹੈ,
ਇੱਧਰੋਂ ਆਉਂਗੇ ਮੋਗਾ ਤੇ ਰਹਿ ਗਿਆ 16 ਕਿਲੋਮੀਟਰ, ਜਮਾਂ ਵਿਚਕਾਰ ਜੇ ਆ ਜਾਂਦਾ ਵਾ।
ਠੀਕ ਹੈ ਬਾਈ, ਠੀਕ ਹੈ ਬਾਈ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਤੇ ਮਿੱਤਰੋ ਆ ਚਵਾ ਦਿਖਾ ਦੇ ਦੂਜੀਆਂ ਦਾ ਤਾਂ ਲੈ ਲੈਂਦੇ ਸ਼ਾਰਟ ਬਾਈ ਆਪਾਂ।
ਬਾਕੀ ਆ ਤੁਹਾਡੇ ਸਾਹਮਣੇ ਆਪਾਂ ਚਵਾ ਦੇਣਾ ਵਾ।
ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।